ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. Guru Maharaj ਦੀ ਕਿਰਪਾ ਦੇ ਨਾਲ ਤੁਸੀਂ ਵੀ ਚੜ੍ਹਦੀ ਕਲਾ ਵਿੱਚ ਹੋਵੋਗੇ ਸਾਰੇ ਜਾਣੇ। ਤੇ ਅੱਜ ਦਾ ਬਲੌਗ ਹੈਗਾ ਜੀ ਆਪਣੇ ਜਿਹੜੇ ਕਿਚਨ ਵਿੱਚ ਨਾ, ਜਿਨ੍ਹਾਂ ਵਿੱਚ ਆਪਾਂ ਰੋਟੀ ਰੱਖਦੇ ਹਾਂ ਹਨਾ, ਉਹ ਪੋਣੇ ਨੇ, ਇਹਨਾਂ ਨੂੰ ਆਪਾਂ ਕਿਵੇਂ ਕਲੀਨ ਕਰਾਂਗੇ। ਦੇਖੋ ਜੀ, ਸਰਦੀਆਂ ਨੇ, ਸਰਦੀਆਂ ਕਰਕੇ ਨਾ ਪੂਰੇ ਹਾਰਡ ਹੋ ਜਾਂਦੇ ਨੇ ਇਹ ਪੋਣੇ ਤੇ ਇਹਨਾਂ ਦੇ ਵਿੱਚ ਧੰਧਿਆਈ ਜੰਮ ਜਾਂਦੀ ਆ। ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਤੇ ਆਪਾਂ ਕਿਵੇਂ ਇਹਨਾਂ ਨੂੰ ਕਲੀਨ ਕਰ ਸਕਦੇ ਹਾਂ। ਜਿਹੜੇ ਇਹਨਾਂ ਦੇ ਉੱਤੇ ਦਾਗ ਧੱਬੇ ਨੇ ਉਹ ਵੀ ਐਨ ਚੰਗੀ ਤਰ੍ਹਾਂ ਨਾਲ ਲਹਿ ਜਾਣਗੇ। ਤੇ ਤੁਸੀਂ ਸਾਡੇ ਜੀ ਚੈਨਲ ਤੋਂ ਪਲੀਜ਼ ਪਹਿਲੀ ਵਾਰੀ ਚੈਨਲ ਨੂੰ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਜੀ, ਜਿਹੜੇ ਆਪਣੇ ਇਹ ਦਾਗ ਧੱਬੇ ਨੇ ਇਹ ਵੀ ਐਨ ਚੰਗੀ ਤਰ੍ਹਾਂ ਨਾਲ ਲਹਿ ਜਾਣਗੇ। ਤੇ ਇਹਨਾਂ ਦੇ ਵਿੱਚੋਂ ਕਈ ਵਾਰੀ ਆਪਾਂ ਜੇ ਨਾ ਇੱਕ ਚੀਜ਼ ਵਿੱਚ ਸਰਫ ਵਿੱਚ ਵੀ ਭਿਉਂ ਕੇ ਰੱਖ ਦਿੰਦੇ ਹਾਂ, ਫਿਰ ਵੀ ਦੇਖੋ ਜੀ ਇਹ ਪੂਰੇ ਚੰਗੀ ਤਰ੍ਹਾਂ ਨਾਲ ਇਹ ਵਿੱਚੋਂ ਧੰਧਿਆਈ ਨਿਕਲਦੀ ਨਹੀਂ ਹੈਗੀ। ਤੇ ਆਪਾਂ ਤੁਹਾਨੂੰ ਸੌਖਾ ਤਰੀਕਾ ਦੱਸਾਂਗੇ। ਇੱਧਰ ਜੀ ਮੈਂ ਪਾਣੀ ਰੱਖਤਾ, ਆਪਣਾ ਪਾਣੀ ਥੋੜ੍ਹਾ ਜਿਹਾ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਜਿਹੜੀਆਂ ਤਿੰਨ ਚੀਜ਼ਾਂ ਮਿਕਸ ਕਰਾਂਗੇ ਉਹ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਜੀ ਦੋ ਚਮਚੇ ਲਏ ਨੇ ਸਰਫ ਦੇ। ਸਰਫ ਤੁਸੀਂ ਜਿਹੜਾ ਵੀ ਵਰਤਦੇ ਹੋ ਉਹ ਤੁਸੀਂ ਲੈ ਸਕਦੇ ਹੋ। ਤੇ ਆਪਾਂ ਇੱਕ ਚੀਜ਼ ਆਹ ਲਵਾਂਗੇ ਜੀ, ਹੈਗਾ ਮਿੱਠਾ ਸੋਡਾ, ਤੇ ਮਿੱਠੇ ਸੋਡਿਆਂ ਦਾ ਵੀ ਲਵਾਂਗੇ। ਇੱਕ ਲਵਾਂਗੇ ਜੀ ਆਪਾਂ ਵਿਨੇਗਰ, ਇਹ ਹੈਗਾ ਆਪਣਾ ਵਾਈਟ ਕਲਰ ਦਾ। ਤੇ ਚਲੋ ਜੀ ਆਪਾਂ ਹੁਣ ਇਹਦੇ ਵਿੱਚ ਪਾਣੀ ਦੇ ਵਿੱਚ ਐਡ ਕਰ ਦਿੰਨੇ ਆ। ਆਪਣਾ ਜੀ ਪਾਣੀ ਹੋ ਗਿਆ ਗਰਮ ਤੇ ਇਹਦੇ ਵਿੱਚ ਆਪਾਂ ਇਹ ਪਹਿਲਾਂ ਸਰਫ ਐਡ ਕਰ ਦਿੰਨੇ ਆ। ਤੁਸੀਂ ਖੁਦ ਹੈਰਾਨ ਹੋ ਜਾਓਗੇ ਜੀ, ਆਪਣੇ ਇੰਨੇ ਵਧੀਆ ਤਰੀਕੇ ਦੇ ਨਾਲ ਪੋਣਿਆਂ ਦੇ ਵਿੱਚੋਂ ਧੰਧਿਆਈ, ਜੋ ਵੀ ਆਪਣੇ ਦਾਗ ਧੱਬਾ ਐਨ ਬਿਲਕੁਲ ਨਿਕਲ ਜੂ। ਆਪਾਂ ਜੀ ਇੱਕ ਚਮਚਾ ਲਵਾਂਗੇ ਮਿੱਠੇ ਸੋਡੇ ਦਾ। ਆਪਾਂ ਜੀ ਦੋ ਢੱਕਣ ਲਵਾਂਗੇ ਵਿਨੇਗਰ ਦੇ। ਸਾਡੀ ਵੀਡੀਓ ਨੂੰ ਜੀ ਜਲਦੀ ਜਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸਭ ਤੋਂ ਪਹਿਲਾਂ ਤੁਹਾਨੂੰ ਸਾਡੀ ਦੇਖਣ ਨੂੰ ਵੀਡੀਓ ਮਿਲੂਗੀ। ਤੇ ਆਪਾਂ ਇਸ ਤਰ੍ਹਾਂ ਦੀਆਂ ਤੁਹਾਡੇ ਨਾਲ ਵਧੀਆ ਵਧੀਆ ਸ਼ੇਅਰ ਕਰਦੇ ਹਾਂ ਟਿਪਸ, ਭੈਣਾਂ ਨੂੰ ਵੀ ਇਹ ਸੌਖਾ ਹੋ ਸਕੇ। ਆਪਾਂ ਨੂੰ ਕੋਈ ਜ਼ਿਆਦਾ ਚੀਜ਼ ਦੀ ਵਰਤੋਂ ਨਹੀਂ ਕਰਨੀ ਪੈਂਦੀ, ਘਰੇ ਆਪਣੇ ਨਾਰਮਲ ਉਹ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਆਪਾਂ ਇਸਤੇਮਾਲ ਕਰਦੇ ਹਾਂ। ਆਪਣਾ ਜੀ ਹੁਣ ਪਾਣੀ ਐਨ ਚੰਗੀ ਤਰ੍ਹਾਂ ਨਾਲ ਗਰਮ ਹੋ ਚੁੱਕੇ ਆ ਤੇ ਇਹਦੇ ਵਿੱਚ ਆਪਾਂ ਹੁਣ ਪੋਣੇ ਐਡ ਕਰਾਂਗੇ। ਮੈਂ ਜੀ ਇਹਦੇ ਵਿੱਚ ਸਾਰੇ ਹੀ ਪੋਣੇ ਐਡ ਕਰ ਦੂੰਗੀ ਇਸੇ ਤਰ੍ਹਾਂ।
ਅੱਜ ਕੱਲ੍ਹ ਜੀ ਸਰਦੀਆਂ ਦੇ ਵਿੱਚ ਫਿਰ ਵੀ ਆਪਾਂ ਜਿੰਨੇ ਮਰਜ਼ੀ ਗਰਮ ਪਾਣੀ ਦੇ ਵਿੱਚ ਪਾ ਕੇ ਪੌਣੇ ਧੋ ਦਈਏ, ਜਿਹੜੀ ਆਪਾਂ ਨੇ ਇਹ ਤੁਹਾਨੂੰ ਤਰੀਕਾ ਦੱਸਿਆ ਵਾ ਅਤੇ ਇੱਕ ਵਿਨੇਗਰ, ਮਿੱਠਾ ਸੋਡਾ ਦਾ ਇਸਤੇਮਾਲ ਕਰਨਾ, ਅਤੇ ਫਿਰ ਦੇਖਿਓ ਤੁਸੀਂ ਇਹਦਾ ਕਮਾਲ, ਤੁਹਾਡੇ ਪੌਣੇ ਬਿਲਕੁਲ ਹਾਰਡ ਨਹੀਂ ਰਹਿਣਗੇ, ਐਨ ਬਿਲਕੁਲ ਨਰਮ ਹੋ ਜਾਣੇ ਨੇ ਧੋਤੇ 'ਤੇ। ਅਤੇ ਹੁਣ ਆਪਾਂ ਜੀ ਇਹਨੂੰ ਅੱਧਾ ਘੰਟੇ ਵਾਸਤੇ ਨਾ ਭਿਉਂ ਕੇ ਰੱਖ ਦਾਂਗੇ। ਆਪਾਂ ਜੀ ਇਹਨੂੰ ਢੱਕ ਕੇ ਰੱਖ ਦਿੰਨੇ ਆ ਅੱਧੇ ਘੰਟੇ ਵਾਸਤੇ। ਅੱਧੇ ਘੰਟੇ ਬਾਅਦ ਤੁਹਾਨੂੰ ਦਿਖਾਵਾਂਗੇ। ਆ ਤੁਸੀਂ ਦੇਖ ਸਕਦੇ ਹੋ, ਆਪਣੇ ਪੌਣਿਆਂ ਦੇ ਵਿੱਚੋਂ ਮੈਲ ਨਿਕਲਣੀ ਬਿਲਕੁਲ ਸ਼ੁਰੂ ਹੋ ਗਈ। ਤੇ ਦੇਖੋ ਜੀ, ਪਾਣੀ ਤੁਸੀਂ ਆਪਦੇ ਪੌਣਿਆਂ ਦੇ ਅਕੋਰਡਿੰਗ ਲੈਣਾ ਵਾ, ਜਿੰਨੇ ਤੁਹਾਡੇ ਪੌਣੇ ਨੇ ਉਸ ਹਿਸਾਬ ਨਾਲ ਤੁਸੀਂ ਪਾਣੀ ਲੈ ਲਿਓ। ਇਹਨਾਂ ਨੂੰ ਆਪਾਂ ਉੱਪਰ ਹੇਠਾਂ ਇੱਕ ਵਾਰੀ ਕਰ ਦਾਂਗੇ, ਚੰਗੀ ਤਰ੍ਹਾਂ ਨਾਲ ਹਿਲਾ ਦਾਂਗੇ। ਪੌਣਿਆਂ ਦਾ ਪਾਣੀ ਜੀ ਹੋ ਗਿਆ ਬਿਲਕੁਲ ਠੰਡਾ ਤੇ ਆਪਾਂ ਇਹਦੇ ਵਿੱਚੋਂ ਤੁਹਾਨੂੰ ਧੰਦਿਆਈ ਦਿਖਾ ਰਹੇ ਹਾਂ, ਦਿਖਾਉਂਦੇ ਹਾਂ। ਦੇਖੋ, ਇਹਨਾਂ ਨੂੰ ਨਾ ਆਪਾਂ ਦੂਸਰੇ ਇੱਕ ਬਰਤਨ ਦੇ ਵਿੱਚ ਕੱਢ ਦਿੰਦੇ ਹਾਂ। ਫਿਰ ਇਹਨਾਂ ਦਾ ਚੰਗੀ ਤਰ੍ਹਾਂ ਨਾਲ ਆਪਾਂ ਕਈ ਪਾਣੀ ਇਹਨਾਂ ਦੇ ਸਾਫ਼ ਕੱਢਾਂਗੇ। ਜਿਹੜੀ ਇਹਨਾਂ ਦੀ ਧੰਦਿਆਈ ਸੀਗੀ ਬਿਲਕੁਲ ਜੀ ਲਹਿ ਗਈ। ਦੇਖੋ ਜੀ, ਬਿਲਕੁਲ ਸਾਫ਼ ਹੋ ਗਏ ਆਪਣੇ ਪੌਣੇ। ਆਪਾਂ ਤੁਹਾਨੂੰ ਦੂਜਾ ਵੀ ਪੌਣਾ ਦਿਖਾਉਂਦੇ ਆ। ਆਪਣੇ ਆ ਹੈਗੇ ਜੀ ਖੱਦਰ ਦੇ ਪੌਣੇ ਤੇ ਆ ਹੈਗੇ ਨਾਰਮਲ। ਜਦੋਂ ਆਪਾਂ ਆਟਾ ਗੁੰਨ ਕੇ ਰੱਖ ਦਿੰਦੇ ਆ ਉਹਨਾਂ ਦੇ ਉੱਤੇ, ਹੈ ਨਾ, ਆਪਾਂ ਉਹਨੂੰ ਲਪੇਟ ਕੇ ਰੱਖ ਦਿੰਦੇ ਆ ਆਟੇ ਨੂੰ। ਦੇਖੋ ਜੀ, ਇਹਨਾਂ ਦੇ ਖੱਦਰ ਦੇ ਪੌਣਿਆਂ ਦੇ ਵਿੱਚੋਂ ਤਾਂ ਨਾ ਧੰਦਿਆਈ ਬਿਲਕੁਲ ਨਹੀਂ ਜਾਂਦੀ। ਜਦੋਂ ਇਹ ਚੀਜ਼ਾਂ ਦਾ ਆਪਾਂ ਇਸਤੇਮਾਲ ਕਰਦੇ ਹਾਂ, ਵਿਨੇਗਰ ਹੋ ਗਿਆ, ਮਿੱਠਾ ਸੋਡਾ ਹੋ ਗਿਆ, ਅਤੇ ਫਿਰ ਇਹ ਆਪਣੀ ਵਧੀਆ ਹੀ ਕਲੀਨਿੰਗ ਹੋ ਜਾਂਦੀ ਆ ਪੌਣਿਆਂ ਦੀ। ਆਹ ਸਾਰੀ ਦੇਖੋ ਜੀ ਧੰਦਿਆਈ ਓ ਆ ਇਹ ਘਿਓ ਦੀ। ਜਦੋਂ ਜਿੰਨਾ ਚਿਰ ਇਹ ਵਿੱਚੋਂ ਨਿਕਲਦੀ ਨਹੀਂ, ਓਨਾ ਚਿਰ ਫਿਰ ਆਪਣੇ ਪੌਣੇ ਪੂਰੇ ਹਾਰਡ ਜਿਹੇ ਰਹਿੰਦੇ ਨੇ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਆਕੜੇ ਆਕੜੇ ਜਿਹੇ ਰਹਿੰਦੇ ਨੇ, ਹੈ ਨਾ, ਅਤੇ ਨੋਰਮਲ ਜਿਹੇ ਨਹੀਂ ਰਹਿੰਦੇ ਹੈਗੇ, ਅਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸੋਫਟ ਨਹੀਂ ਰਹਿੰਦੇ ਹੈਗੇ ਫਿਰ। ਅਤੇ ਜਦੋਂ ਆਪਾਂ ਇਹ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ ਤਾਂ ਫਿਰ ਵਧੀਆ ਤਰੀਕੇ ਨਾਲ ਕਲੀਨਿੰਗ ਹੋ ਜਾਂਦੀ ਆ। ਚਲੋ ਜੀ, ਆਪਾਂ ਹੁਣ ਇਹਨਾਂ ਦਾ ਸਾਫ਼ ਪਾਣੀ ਕਹੀ ਵਿੱਚੋਂ ਕੱਢ ਦਈਏ ਚਾਰ ਪੰਜ ਵਾਰੀ ਅਤੇ ਫਿਰ ਆਪਾਂ ਤੁਹਾਨੂੰ ਉਦੋਂ ਬਾਅਦ 'ਚ ਸਾਫ਼ ਕੀਤੇ ਪਾਣੀ ਦੇ ਨਾਲ ਦਿਖਾਉਂਦੇ ਹਾਂ।
ਮੈਂ ਜੀ ਇੱਥੇ ਪੋਣੇ ਧੋ ਕੇ ਤਾਰ ਦੇ ਉੱਤੇ ਸੁੱਕਣੇ ਪਾਤੇ, ਤੁਸੀਂ ਦੇਖ ਸਕਦੇ ਹੋ ਕੋਈ ਵੀ ਇਹਨਾਂ ਤੇ ਦਾਗ ਧੱਬਾ ਨਹੀਂ ਰਿਹਾ ਹੈਗਾ। ਤੇ ਜਿਹੜੀ ਇਹਨਾਂ ਦੇ ਵਿੱਚ ਧੰਧਿਆਈ ਸੀਗੀ, ਜਿਹੜੀਆਂ ਆਪਾਂ ਨੇ ਚੀਜ਼ਾਂ ਪਾ ਕੇ ਇਹਦੀ ਕਲੀਨਿੰਗ ਕੀਤੀ ਆ, ਤੇ ਬਿਲਕੁਲ ਸਾਫ਼ ਹੋ ਗਏ। ਤੇ ਕਿਹੋ ਜਿਹਾ ਸਾਡਾ ਇਹ ਤਰੀਕਾ ਲੱਗਿਆ ਤੁਹਾਨੂੰ, ਤੇ ਜ਼ਰੂਰ ਤੁਸੀਂ ਟਰਾਈ ਕਰਿਓ। ਤੇ ਆਪਾਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਹਾਂ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।